ਇਹ ਟਰੈਕਟਰ ਤੇ ਅਗਰ ਦੇ ਨਾਂ ਪਤਾ ਹੋਵੇ ਤਾਂ ਫਿਰ ਕਿਉਂ ਚਲਾਉਂਦੇ ਜੀ ਆਵੇਂ ਜੋਰ ਲਾਈ ਚੋਖਾ ਤੇ ਮੈਂ ਕਰ ਦਿੱਤਾ ਹੀ ਕੰਮ ਇਹਦਾ ਹੈ ਕੇ ਲੈਗਾ ਕਿੱਥੂ ਪੈ ਜਾਣਾ ਏ ਨਟ ਬੋਲਟ ਵਾਲੀ ਛੇ ਹੈਗੀ ਤੁਸੀਂ ਠੁੱਕਾ ਨਾ ਵਡੀਆਂ ਪਕਾਣਾ ਹੀਗਾ ਮੁੰਡਿਆ ਉਹ ਜਿਹੜੇ ਇਹਨੂੰ ਪੈਨ ਦਿੱਤੀ ਤੇ ਗਾਈਜ਼ ਇਹ ਕੰਮ ਕਰਤਾ ਇਹਨਾਂ ਲੋਚਾ ਇਹਨਾਂ ਲਾਸਟੇ ਜਾ ਕੇ ਕੰਮ ਸਾਰਾ ਵੀਡੀਓ ਦੇਖ ਰਹੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਸਰੀ ਕਾਲ ਤੇ ਵੀ ਟਾਈਮ ਹੋ ਗਿਆ ਸਵੇਰ ਦਾ 9 ਤੇ ਆਪਾਂ ਵਲੌਗ ਦੀ ਸ਼ੁਰੂਆਤ ਕਰ ਰਹੇ ਆ ਤੇ ਤਰੀਕ ਅੱਜ ਹੋ ਗਈ 1 ਅਕਤੂਬਰ ਤੇ ਵੀ ਦਿਨ ਬੁੱਧਵਾਰ ਤੇ ਵੀ ਆਓ ਉਧਰ ਫਿਰਦੇ ਮਾਲਿਕ ਸਾਹਿਬ ਤੇ ਵੀ ਆਪਾਂ ਖੇਤ ਵਾਉਣ ਲੱਗੇ ਪਹਿਲਾਂ ਆਪਾਂ ਉਧਰ ਮੱਕਾ ਲਾਇਆ ਸੀਗਾ ਤੇ ਹੁਣ ਆਪਾਂ ਇਸ ਖੇਤ 'ਚ ਮੱਕਾ ਲਾਉਣਾ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਸਟੈਪ ਬਾਈ ਜਿਹੜਾ ਥੱਲੇ ਵਾਲਾ ਖੇਤ ਇਹਦੇ ਚ ਲਾਵਾਂਗੇ ਤੇ ਵੀ ਆਪਾਂ ਟਰੈਕਟਰ ਲਿਆਂਦਾ ਸੀਗਾ ਵਾਉਣ ਵਾਸਤੇ ਖੇਤ ਤੇ ਵੀ ਟਰੈਕਟਰ ਮਾਲਕ ਹੈ ਨਹੀਂਗੇ ਦੇ ਆਪਣੇ ਕੰਮ ગયા ਹੋਏ ਤੇ ਵੀ ਆਪਾਂ ਨੂੰ ਵਾਉਣ ਵਾਸਤੇ ਮਿਹਰੇ ਤੇ ਜੋ ਕਪੜਾ ਕਰਾਇਆ ਬਣਿਆ ਉਹ ਆਪਾਂ ਉਹਨਾਂ ਨਾਲ ਦੇ ਦੇਾਂਗੇ ਤੇ ਵੀ ਆਹ ਟਰੈਕਟਰ ਮੈਸੀ ਕਾਫੀ ਸਮੇਂ ਬਾਤ ਚਲਾਇਆ ਤੇ ਆਪਾਂ ਨੂੰ ਜਿਹੜਾ ਇੰਨੀ ਖਾਸ ਐਕਸਪੀਰੀਅੰਸ ਨਹੀਂ ਹੈ ਟਰੈਕਟਰ ਦੀ ਤੇ ਬਾਕੀ ਫਿਰ ਵੀ ਜਿਹੜਾ ਆਪਾਂ ਬਹੁਤ ਹਿਸਾਬ ਕਿਤਾਬ ਨਾਲ ਚਲਾਵਾਂਗੇ ਕਿਉਂਕਿ ਆਪਾਂ ਉਹਨਾਂ ਨੇ ਬਹੁਤ ਭਰੋਸੇ ਤੇ ਚੀਜ਼ ਦਿੱਤੀ ਆਪਾਂ ਨੂੰ ਤੇ ਵੀ ਇਧਰ ਆਪਣੀਆਂ ਛਲੀਆਂ ਟੁੱਟ ਰਹੀਆਂ ਨੇ ਇਸ ਸਮੇਂ ਤੇ ਵੀ ਟਰੈਕਟਰ ਹੈਗਾ ਆਪਣਾ ਜਗਾੜੂ ਸਟਾਰਟ ਤੇ ਆਪਾ ਉਹ ਹੋ ਜਾ ਕਰਵਾ ਲਿਆ ਆਹ ਸੱਚ ਭੁੱਲ ਗਏ ਨੋ ਹਵਾ ਲੱਗ ਜੁਕੀ ਹੈ ਥੋੜੀ ਬਹੁਤ ਤੇ ਵੀ ਆਪਾਂ ਜਿਹੜੀ ਹੈਗੀ ਇਸ ਸਮੇਂ ਦੂਜੀ ਹਰੋ ਲਾਤੀ ਹੈ ਤੇ ਦੂਜੀ ਹਰੋ ਲਾ ਕੇ ਤੇ ਵੀ ਟਰੈਕਟਰ ਨਾਲ ਆਪਾਂ ਥੋੜੀ ਦੇ ਰੋਕਾਂਗੇ ਤੇ ਵੀ ਇਧਰ ਆ ਦੇਖੋ ਵੀ ਮੱਕਾ ਕਾਫੀ ਵੱਡਾ ਵੱਡਾ ਹੋ ਚੁੱਕਿਆ ਮੱਕੇ ਦੇ ਨਾਲ ਨਾਲ ਜਿਹੜਾ ਕਾਹ ਵੀ ਜਿਹੜਾ ਹੈ ਕਾਫੀ ਆ ਚੁੱਕਿਆ ਤੇ ਇਹਦੇ ਵਾਸਤੇ ਆਪਾਂ ਹੋਰ ਦੋ ਤਿੰਨ ਰੋਕੀ ਸਪਰੇਅ ਕਰਾਂਗੇ। ਤੇ ਵੀ ਇਹ ਇਧਰ ਜਿਹੜੇ ਮਾਲਕ ਸਾਹਿਬ ਨਹੀਂ ਸਾ ਲੈਂਦੇ ਪਏ। ਤੇ ਵੀ ਅੱਜ ਜਿਹੜਾ ਥੋੜਾ ਜਾਂ ਟਰੈਕਟਰ ਚਲਾਉਣ ਦਾ ਮਨ ਨਹੀਂ ਕਰ ਰਿਹਾ ਤੇ ਫਿਲਹਾਲ ਜੇ ਫਿਰ ਵੀ ਜਿਹੜਾ ਆਪਾਂ ਚਲਾਈ ਜਾਂਦੇ ਆ। ਤੇ ਉੱਪਰੋਂ ਬੱਦਲ ਦਾ ਮੌਸਮ ਬਣਿਆ ਹੋਇਆ ਤੇ ਬਰਸਾਤ ਦੇ ਵੀ ਚਾਂਸ ਲੱਗਦੇ ਪਏ ਆ ਤੇ ਇਸ ਕਰਕੇ ਜਿਹੜਾ ਆਪਾਂ 10 ਤਰੀਕ ਤੋਂ ਪਹਿਲਾਂ ਪਹਿਲਾਂ ਸਾਰਾ ਜਿਹੜਾ ਮੱਕਾ ਸਾਰਾ ਕੰਪਲੀਟ ਕਰ ਦੇਣਾ ਵਾ। ਕਿਉਂਕਿ ਇਹ ਹੀ ਸੀਜ਼ਨ ਹੈਗਾ ਇੰਨਾ ਹੀ ਟਾਈਮ ਤੇ ਮੱਕਾ ਲੱਗਦਾ ਪਰ ਫਿਰ ਉਸ ਤੋਂ ਬਾਅਦ ਜਿਹੜਾ ਹੈ ਮੱਕਾ ਜਿਹੜਾ ਇਹ ਨਹੀਂ ਲੱਗਣਾ ਫਿਰ ਅਗਾ ਜਾ ਕੇ ਅ ਸ਼ਾਇਦ ਫਰਵਰੀ ਚ ਮੱਕਾ ਲੱਗੇਗਾ ਕਿ ਜਾ ਕੇ ਤੇ ਬੀਜ ਵੀ ਆਪਾਂ ਨੂੰ ਜਿਹੜਾ ਕਾਫੀ ਮਾਂਗਾ ਮਿਲਿਆ ਸੀਗਾ ਤੇ ਬੀ ਕਾਫੀ ਦਿਨ ਹੋ ਗਏ ਨਹੀਂ ਆਇਆ ਕਿਉਂਕਿ ਇਹ ਬੀ ਜਿਹੜਾ ਇਸ ਵਾਰੀ ਆਪਾਂ ਲਿਆਂਦਾ ਆਰਡਰ ਤੇ ਬੀ ਮਿਲਿਆ ਆਪਾਂ ਨੂੰ ਬੰਗਲੌਰ ਤੋਂ ਬੀ ਆਇਆ ਆਪਣਾ ਇਸ ਵਾਰੀ ਤੇ ਬੀ ਭਲਾ ਹੀ ਆਪਾਂ ਖੇਤੀ ਥੋੜੀ ਜੀ ਕਰ ਰਹੇ ਆਂ ਇੰਨਾ ਕਿ ਡੇਢ ਕਿੱਗਲਾ ਆਪਾਂ ਲਾਵਾਂਗੇ ਇਸ ਤੋਂ ਜ਼ਿਆਦਾ ਆਪਣੇ ਕੋ ਗੁੰਜਾਇਸ ਨਹੀਂ ਕਿ ਲਾਉਣ ਵਾਸਤੇ ਕਿਉਂਕਿ ਬੀਜ ਕਾਫੀ ਮਹਿੰਗਾ ਸੀਗਾ ਤੇ ਇਹਦੇ ਨਾਲ ਜਿਹੜਾ ਹੈਗਾ ਵੀ ਬੀਜ ਦੀ ਵੀ ਬਹੁਤ ਸਮੱਸਿਆ ਹੋਈ ਆਪਾਂ ਨੂੰ ਇਸ ਵਾਰੀ ਤੇ ਬੀਜ ਜਿਹੜਾ ਉੱਥੋਂ ਲਿਆਉਣਾ ਪਿਆ ਆਪਾਂ ਨੂੰ ਉੱਥੇ ਆਪਾਂ ਕਾਲ ਕਸਟਮਰ ਕੇ ਕਾਲ ਕੀਤੀ ਸੀ ਕਾਲ ਦੁਆਰਾ ਬੀ ਆਇਆ ਸੀਗਾ ਫਿਰ ਉਹ ਇਹਨਾਂ ਨੇ ਇੱਥੇ ਸਤਾਰਗੰਜ ਆਪਣੇ ਦੁਕਾਨ ਤੇ ਕਿਹਾ ਸੀਗਾ ਤੁਹਾਨੂੰ ਉੱਥੋਂ ਬੀਜ ਮਿਲ ਜਾਊਗਾ ਆਪਾਂ ਕਾਲ ਕੀਤੀ ਸੀ ਬੀ ਸਤਾਹੀਓ ਉੱਥੇ ਪਹੁੰਚ ਪਾਇਆ ਸੀਗਾ ਤੇ ਇਹ ਜਿਹੜਾ ਹੈਗਾ ਵੀ ਉੱਥੇ ਥੋੜਾ ਬਹੁਤ ਬੀਜ ਹੀ ਪਿਆ ਵਾ ਹੋਰ ਇਹ ਹੋਰ ਵੀ ਕਿਸਾਨੂੰ ਚਾਹੀਦਾ ਹੋਵੇ ਤੇ ਵੀ ਉੱਥੋਂ ਲੈ ਸਕਦਾ ਖੋਲੋ ਇਹਨੂੰ ਦੋਰ ਖੋਲ ਲੈ ਤੇ ਵੀ ਆਪਣਾ ਇਹ ਹੋ ਗਿਆ ਸਾਰਾ ਵਾਈ ਦਾ ਕੰਮ ਖਤਮ ਤੇ ਬਾਕੀ ਜਿਹੜਾ ਆਪਾਂ ਹੁਣ ਇਸ ਸਮੇਂ ੱਕੜਦਿਆਂ ਨੇ ਓੜਾ ਤੇ ਆਪਾਂ ਰੇਜਰ ਪਾ ਲਿਆ ਓੜਾ ਕੱਢਣ ਵਾਸਤੇ ਤੇ ਵਿਖੇ ਜਿਹੜਾ ਹੋ ਗਿਆ ਪੂਰਾ ਕੰਪਲੀਟ ਤੇ ਫਿਰ ਇਸ ਤੋਂ ਬਾਅਦ ਲਾਵਾਂਗੇ ਮੱਕਾ ਤੇ ਪਿੱਛੋਂ ਆਪਣੀ ਪਾਲਟੀ ਬੈਠੀ ਹੈ ਤਿਆਰ ਮੱਕਾ ਲਾਉਣ ਵਾਸਤੇ ਇੱਧਰ ਔੜਾਂ ਇੰਨੀਆਂ ਨਿਕਲ ਗਈ ਇੱਧਰ ਆਪਾਂ ਕੱਡੀਆਂ ਸੀਗੇ ਤੇ ਇੱਧਰ ਹਣ ਬਾਪੂ ਕੱਢਣ ਲੱਗਿਆ ਔੜਾਂ ਬਾਪੂ ਕਹਿੰਦਾ ਹੈ ਮੈਂ ਬੈਣਾ ਡ੍ਰੈਕਟਰ ਤੇ ਮੈਨੂੰ ਜ਼ਿਆਦਾ ਐਕਸਪੀਰੀਅੰਸ ਨਹੀਂ ਸੀਗਾ ਢੂਲ ਕੱਢਣ ਦਾ ਬਾਕੀ ਜਿਹੜੀ ਖਾਲੀਆਂ ਨੇਗੀਆਂ ਉਹ ਬਾਪੂ ਨੂੰ ਜ਼ਿਆਦਾ ਵੱਲ ਸੀਗਾ ਤੇ ਬਾਪੂ ਕਹਿੰਦਾ ਚੱਲ ਮੈਂ ਕੱਢ ਦਿੰਦਾ ਮੈਂ ਕਿ ਚੱਲ ਤੁਸੀਂ ਕੱਢ ਦੋ ਬਾਪੂ ਬਹੁਤ ਡਰ-ਡਰ ਕੇ ਚਲਾਈ ਜਾਂਦਾ ਟਰੈਕਟਰ ਕਿਉਂਕਿ ਉਹਨਾਂ ਦੇ ਪੈਰ ਦੇ ਸੱਟ ਵੀ ਲੱਗੀ ਹੋਈ ਹੈ ਥੋੜੀ-ਬਹੁਤ ਤੇ ਐਸੇ ਕਰਕੇ ਜਿਹੜਾ ਟਰੈਕਟਰ ਤੇ ਅਗਰ ਦੇ ਨਾ ਪਤਾ ਹੋਵੇ ਤਾਂ ਫਿਰ ਕਿਉਂ ਚਲਾਉਂਦੇ ਜਿਵੇਂ ਜੋਰ ਲਾਈ ਚੋਖਾ ਤੇ ਮੈਂ ਕਰ ਦਿੱਤਾ ਹੀ ਕੰਮ ਇਹਦਾ ਹੈ ਕਿੱਲੇਗਾ ਐਸੀ ਕਿੱਥੋਂ ਪੈ ਜਾਣਾ ਇਹ ਨਟ ਬੋਲਟ ਵਾਲੀ ਛੇ ਹੈਗੀ ਤੂੰ ਮੇ ਠੁੱਕਾ ਨਾ ਵੜੀਆਂ ਪਕਾਣਾ ਹੀਗਾ ਮੁੰਡਿਆ ਉਹ ਜਿਹੜੇ ਇਹਨੂੰ ਪੈਨ ਦਿੱਤੀ ਹੈ ਉਹ ਤੇ ਗਾਈਜ਼ ਇਹ ਕੰਮ ਕਰਤਾ ਇਹਨਾਂ ਲੋਚਾ ਇਹਨਾਂ ਲਾਸਟ ਜਾ ਕੇ ਕੰਮ ਸਾਰਾ ਨਵੇੜ ਕੇ ਤੇ ਬਾਈ ਨੇ ਕਿਤੇ ਨਕਲ ਤੋੜ ਦਿੱਤਾ ਇੱਥੇ ਉਹ ਵੀ ਨਹੀਂ ਗੱਲ ਬਣਨੀ ਆ ਹਰੂ geke ਲਈਆ ਕੋਈ ਵੀ ਲੰਮਾ ਹੂੰ ਹਰੂ ਕੇ ਲਪੇਰ ਕੀ ਆ ਖਾਲੀਆਂ ਗੱਡੀਆਂ ਨਹੀਂ ਵੇਖੀ ਤੇ ਜਿਵੇਂ ਬਾਹਲ ਹੁੰਦੇ ਨਾ ਕੀ ਵੈਸੇ ਕੱਢ ਦੇਣਗੇ ਕੀ ਬੋਲੇ ਅੱਛਾ ਆਦੇ ਮਤਲਬ ਆਦੇ ਹੀ ਉਹਦੇ ਨਾਲ ਕੀ ਹੈ ਵਾਹ ਬਈ ਵਾਹ ਪਰ ਪੈਰ ਤਾਂ ਕੋਈ ਨਹੀਂ ਬਚੂ ਸਹੀ ਗੱਲ ਹੈ ਨਾ ਖੂਬ ਤੇ ਪਕਾਲੀ ਹੈ ਹੈਂ ਤੋ ਤੋਰ ਕੇ ਆਈਂ ਫਸ ਜਾਂਦਾ ਦਿਲਦਾ ਹੀ ਨਹੀਂ ਇਹ ਪੈਰ ਉਹ ਪੈ ਅੱਛਾ ਵਾਹ ਬਈ ਲੱਗ ਸੀ ਪਤਾ ਪਾਣੀ ਲਾਵੇਗਾ ਤਾਂ ਪਾਣੀ ਮੈਂ ਤੇ ਇਸੇ ਕਰਕੇ ਬੋਲਿਆ ਕੋਈ ਨਾ ਚੱਲਾ ਮੈਂ ਸਾਹਬ ਲਮਕ ਬ੍ਰੇਕ ਵਾਲਾ ਪਾਸੇ ਤੱਕ ਮੈਂ ਤੇ ਇਸੇ ਕਰਕੇ ਕੀਤਾ ਹੀ ਕੋਈ ਨਹੀਂ ਮੈਂ ਕਿਹਾ ਆਪੇ ਪਾਣੀ ਲਾਵਣਗੇ ਤੁਸੀਂ ਤੋ ਵਜੇ ਖਾਲੀ ਕੱਢੀਐਸੋ ਕਿਨੇ ਮੈਂ ਤੂੰ ਮੈਂ ਬੰਦਾ ਹੀ ਮਾੜਾ ਹੈਗਾ ਤੇ ਖਾਲੀਆਂ ਹੋਏ ਜਿਵੇਂ ਬਾਲ ਨਹੀਂ ਕਰਕੇ ਦੂਜੇ ਕਿਸੱਦੇ ਨੇ ਉਹ ਚੁੱਕ ਚੁੱਕ ਕੇ ਮਿੱਟੀ ਰੱਖਦੇ ਵਾਹ ਭਈ ਵਾਹ ਇਹਨਾਂ ਵਾਪੇ ਨੂੰ ਆਦਾ ਹੀ ਕੰਮ ਜਿਹੜਾ ਸ਼ੇਰ ਦੇ ਸਵਾ ਸ਼ੇਰ ਦੇ ਇਸ ਦਾ ਛੇਤੀ ਲਿਆਓ ਛੇਤੀ ਓਏ ਇਹ ਕੀ ਹੁੰਦਾ ਪਿਆ ਇਹ ਇਹ ਤਾਂ ਇਹੰਦਾ ਨਾਲ ਪਤਲਾ ਆ ਆਹੋ ਤੇ ਭਈ ਆਪਾਂ ਇੱਕ ਤਕਨੀਕ ਜੀ ਨਵੀਂ ਲਾ ਕੇ ਵੰਦੇ ਪੈਗੀ ਥੋੜੇ ਥੋੜੇ ਜਿਹੜਾ ਹੈਗੇ ਮਿੱਟੀ ਜਿਹੜੀ ਥੱਲੇ ਡਲ ਜਾਏਗੀ ਬਾਕੀ ਇਹ ਯਾਰ ਗੱਲ ਬਣੀ ਨਹੀਂ ਨਾ ਵਿਚਲੇ ਤੇ ਹਾਂ ਉਹ ਪਕਾ ਫਿਰ ਚੱਲੇਗਾ ਇਹ ਗੇਟ ਬਣਦੀ ਸੀ ਰਾਤੇ ਨਾਲ ਨਾਲ ਲੈ ਲੈ ਆਪਣਾ ਬੀਟਰ ਬਣੀ ਹੈ ਆ ਬਿਲਹਨ ਪਾਤਾ ਵਾ ਤੇ ਦੇਖ ਲੈ ਲੈ ਵੀ ਥੋੜਾ ਜਿਹੜਾ ਥੋੜਾ ਬਹੁਤ ਤਾਂ ਹੋ ਹੀ ਗਿਆ ਬੜਾ ਵਧੀਆ ਹੋ ਗਿਆ ਜੇ ਨੂੰ ਕੰਮ ਚਾਹੀਦਾ ਹਾ ਤੇਨੂੰ ਕੰਮ ਮਿਲ ਗਿਆ ਹੋਰ ਇਵੇਂ ਹੁੰਦਾ ਜਿਹਨੂੰ ਬੰਦੇ ਨੂੰ ਕੰਮ ਚਾਹੀਦਾ ਉਹਨੂੰ ਕੰਮ ਮਿਲ ਗਿਆ ਆਪੋ ਦਾ ਆਪਾਂ ਟੋਰੀਆਂ ਪਕੜਾਉਂਦੇ ਆ ਤੇ ਬਣਾਉਂਦੇ ਆ ਵੀਡੀਓ ਸਾਰਿਆਂ ਦੀ ਵੀਡੀਓ ਤਾਂ ਬਣ ਰਹੀ ਹੈ ਭਈ ਵੀਡੀਓ ਸਭੀ ਕੇ ਬਨੇਗਾ ਤੇ ਭਈ ਆਪਾਂ ਜਿਹੜਾ ਹੈਗਾ ਕੰਮ ਸਟਾਰਟ ਕਰਤਾ ਟਾਈਮ ਹੋ ਗਿਆ ਕਰੀਬਨ 3 ਦਾ 3 ਵਜੇ ਆਪਾਂ ਕੰਮ ਸਟਾਰਟ ਕੀਤਾ ਤੇ ਭਈ ਮੱਕਾ ਲੈਣਾ ਚਾਲੂ ਕਰ ਦਿੱਤਾ ਸਿੱਧੀ ਆ ਮੱਕੇ ਦਾ ਵੀ ਵੇਖੋ ਭਈ ਚੈੱਕ ਕਰੋ ਬਿਲਕੁਲ ਬਰੀਕ ਬਰੀਕ ਵੀ ਆਏ ਔਰ ਵੀ ਆਪਣਾ ਜਿਹੜਾ ਹੈ ਬੈਂਗਲੌਰ ਤੋਂ ਆਇਆ ਹੈ ਬੜੀ ਦੂਰੋਂ ਵੀ ਮਿਲਿਆ ਆਪਾਂ ਨੂੰ ਤੇ 20 ਚ ਬੜੀ ਸਮੱਸਿਆ ਹੋ ਗਈ ਸੀ ਤੇ ਵੇ ਇਧਰ ਆਪਣੀ ਦੂਜੀ ਸਿਸਟਰ ਲੱਗੀ ਹੋਈ ਹੈ ਤੇ ਉਧਰ ਬੇਬੇ ਤੇ ਇਧਰ ਭਾਈਆ ਤੇ ਆ ਹੈਗੇ ਚੰਨੂ ਮੰਨੂ ਹਾਂ ਆ ਹੈ ਓਏ ਡੈਫਰ ਲਾਉਣਾ ਪੈ ਦੇਣਾ ਹੀ ਧਿਆਨ ਨਾਲ ਵੇਖ ਲੈ ਪਨਾ ਜਲੇ ਤੇ ਵੀ ਟਾਈਮ ਹੋ ਗਿਆ ਹੈ ਕਰੀਬਨ 6 ਵਜੇ ਦਾ ਸ਼ਾਮ ਦੇ ਤੇ ਵੀ ਆਪਾਂ ਜਿਹੜਾ ਮੱਕਾ ਦੇਖਾ ਸਾਰਾ ਆਪਣਾ ਲੱਗ ਚੁੱਕਿਆ ਹੈ ਇਸ ਸਮੇਂ ਤੇ ਵੀ ਆ ਐਸਿਡ ਦੀ ਓੜਾਂ ਰਹਿ ਗਈਆਂ ਨੇ ਜਿਹੜੀ ਐਸਿਡ ਦੀਆਂ ਨੇ ਉਹ ਬਾਕੀ ਨੇ ਤੇ ਬਾਕੀ ਜਿਹੜੇ ਐਸਿਡ ਦੇ ਤਿਰਸ਼ਾਂ ਜਿਹੜੀਆਂ ਓੜਾਂ ਜਿਹੜੀਆਂ ਨੇ ਦੱਖਣ ਪਾੜ ਦੀ ਹੋ ਰਹਿ ਕੇ ਬਾਕੀ ਸਭ ਲੱਗ ਚੁੱਕਿਆ ਮੱਕਾ ਆਪਣਾ ਤੇ ਵੀ ਇਹਦੇ ਜਿਹੜਾ ਅੱਧੇ ਕਿੱਲੇ ਖੇਤ ਦੇ ਵਿੱਚ ਕਰੀਬਨ ਜਿਹੜਾ ਹੈ 1 ਕਿਲੋ 1 ਕਿਲੋ ਬੀਜ ਲੱਗਿਆ ਹੋਵੇਗਾ 2 ਕਿਲੋ 1 ਕਿਲੋ ਨਾ तकरीबन ਅੱਧੇ ਕਿਲੇ ਦੇ ਵਿੱਚ ਜਿਹੜਾ 1 ਕਿਲੋ ਬੀ ਲੱਗਿਆ ਵਾ ਕਿਉਂਕਿ ਬੀ ਜਿਹੜਾ ਹੈਗਾ ਬਹੁਤ ਬਰੀਕ ਹੈ ਤੇ ਬੀ ਇਸ ਕਰਕੇ ਬਹੁਤ ਜਿਹੜਾ ਘੱਟ ਲੱਗਦਾ ਤੇ ਵੀ ਆ ਸਵੇਰੇ ਜਿਹੜੀ ਓੜਾਂ ਕੱਢ ਗਏ ਤੇ ਫਿਰ ਆਪਾਂ ਲਾ ਦੇਵਾਂਗੇ ਤੇ ਭਈ ਐਸੇ ਦੇ ਨਾਲ ਕਰਦੇ ਆਂ ਵਲੌਗ ਨੂੰ ਐਂਡ ਤੇ ਮਿਲਦੇ ਆਂ ਅਗਲੇ ਨੈਕਸਟ ਵਲੌਗ ਇਜ਼ ਤਦ ਤੱਕ ਲਈ ਟੇਕ ਕੇਅਰ ਬਾਏ ਬਾਏ ਲਵ ਯੂ ਆਲ ਦੋਸਤੋ